ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube channel ਉੱਤੇ ਆਪ ਸਭ ਜੀ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਭਾਈ ਜੀਵਾ ਜੀ ਦੀ। ਭਾਈ ਜੀਵਾ ਜੀ ਔਰੰਗਾਬਾਦ ਦੇ ਰਹਿਣ ਵਾਲੇ ਸਨ, ਜੋ ਕਿ ਖਡੂਰ ਸਾਹਿਬ ਤੋਂ ਪੰਜ ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਭਾਈ ਜੀਵਾ ਜੀ ਗੁਰੂ ਅਮਰਦਾਸ ਜੀ ਦੇ ਇੱਕ ਸਿੱਖ ਹੋਏ ਹਨ, ਜੋ ਕਿ ਹਰ ਰੋਜ਼ ਖਿਚੜੀ ਦਾ ਪ੍ਰਸ਼ਾਦ ਤਿਆਰ ਕਰਕੇ ਲਿਆਉਂਦੇ ਸਨ ਤੇ ਗੁਰੂ ਅਮਰਦਾਸ ਜੀ ਉਸ ਪ੍ਰਸ਼ਾਦ ਨੂੰ ਛਕ ਕੇ ਅਤੇ ਸੰਗਤਾਂ ਦੇ ਵਿੱਚ ਵਰਤਾਉਂਦੇ ਸਨ। ਜੋ ਇੱਕ ਦਿਨ ਕੀ ਹੋਇਆ ਕਿ ਜ਼ੋਰਦਾਰ ਬਾਰਿਸ਼ ਲੱਗੀ ਰਹੀ, ਜੋ ਕਿ ਹਟਣ ਦਾ ਨਾਮ ਨਹੀਂ ਸੀ ਲੈ ਰਹੀ। ਤੇਜ਼ ਹਵਾਵਾਂ ਚੱਲ ਰਹੀਆਂ ਸੀ ਅਤੇ ਝੱਖੜ ਚੱਲ ਰਹੇ ਸੀ। ਭਾਈ ਜੀਵਾ ਜੀ ਦੇ ਕੋਲੋਂ ਖਿਚੜੀ ਦਾ ਪ੍ਰਸ਼ਾਦ ਤਿਆਰ ਨਾ ਹੋ ਸਕਿਆ, ਸੋ ਉਹ ਗੁਰੂ ਅਮਰਦਾਸ ਜੀ ਦੇ ਕੋਲ ਆਏ। ਸੋ ਗੁਰੂ ਸਾਹਿਬ ਜੀ, ਆਪ ਜੀ ਅਕਾਲ ਪੁਰਖ ਦੇ ਰੂਪ ਹੋ, ਜੋ ਇਹ ਹਵਾਵਾਂ ਚੱਲਦੀਆਂ ਹਨ, ਝੱਖੜ ਚੱਲ ਰਹੇ ਹਨ, ਆਪ ਜੀ ਇਹਨਾਂ ਨੂੰ ਰੋਕ ਸਕਦੇ ਹੋ ਤੇ ਕਿਰਪਾ ਕਰੋ, ਇਹ ਜੋ ਹਵਾਵਾਂ ਚੱਲ ਰਹੀਆਂ ਹੈ, ਆਪ ਜੀ ਕਿਰਪਾ ਕਰੋ ਕਿ ਇਹਨਾਂ ਨੂੰ ਰੋਕੋ ਅਤੇ ਬਾਰਿਸ਼ ਨੂੰ ਰੋਕੋ। ਕਈਆਂ ਦੇ ਕਾਰਜ ਇਸ ਬਾਰਿਸ਼ ਕਰਕੇ, ਤੂਫਾਨ ਕਰਕੇ ਰੁਕੇ ਹੋਏ ਹਨ, ਆਪ ਜੀ ਕਿਰਪਾ ਕਰੋ, ਇਸ ਬਾਰਿਸ਼ ਨੂੰ ਰੋਕ ਦਿਓ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਇਹ ਕੁਦਰਤ ਦੇ ਨਿਯਮ ਦੇ ਖਿਲਾਫ ਹੈ। ਭਾਈ ਜੀਵਾ ਜੀ ਨੇ ਪੁੱਛਿਆ, ਇਹ ਕਿਵੇਂ? ਉਹਨਾਂ ਨੇ ਦੱਸਿਆ ਕਿ ਜੋ ਕਰਤਾ ਹੈ ਅਕਾਲ ਪੁਰਖ ਆ, ਉਸ ਦੇ ਅੰਡਰ ਕੁਦਰਤ ਚੱਲਦੀ ਆ, ਅਕਾਲ ਪੁਰਖ ਦੇ ਕਹਿਣੇ ਦੇ ਵਿੱਚ ਚੱਲਦੀ ਆ। ਸੋ ਕੁਦਰਤ ਨੂੰ ਬਦਲਣਾ ਅਕਾਲ ਪੁਰਖ ਦੀ ਮਰਜ਼ੀ ਨੂੰ ਬਦਲਣ ਦੇ ਬਰਾਬਰ ਆ, ਸੋ ਅਸੀਂ ਇਹ ਕਾਰਜ ਨਹੀਂ ਕਰ ਸਕਦੇ। ਸੋ ਕਵੀ ਸੰਤੋਖ ਸਿੰਘ ਜੀ ਨੇ ਜਿਵੇਂ ਲਿਖਿਆ ਕਿ ਗੁਰੂ ਅਮਰਦਾਸ ਜੀ ਨੇ ਦੱਸਿਆ ਕਿ ਜਿਹੜੇ ਇਹ ਤੇਜ਼ ਹਵਾਵਾਂ ਚੱਲਦੀਆਂ ਨੇ, ਇਹ ਟਾਪੂਆਂ ਦੇ ਉੱਤੇ ਜੋ ਫਸੇ ਹੋਏ ਜਹਾਜ਼ ਹੁੰਦੇ ਹਨ, ਉਹ ਇਹ ਤੇਜ਼ ਹਵਾਵਾਂ ਦੇ ਨਾਲ ਆਪਣਾ ਸਫ਼ਰ ਤੈਅ ਕਰਦੇ ਹਨ। ਜੋ ਇਹ ਮਿੱਟੀ ਉੱਡਦੀ ਆ, ਜੋ ਤੇਜ਼ ਹਵਾਵਾਂ ਦੇ ਨਾਲ ਇਹ ਮਿੱਟੀ ਉੱਡਦੀ ਆ, ਕਈ ਜੀਵ ਜੰਤੂ ਇਸ ਮਿੱਟੀ ਨੂੰ ਖਾ ਕੇ ਆਪਣਾ ਗੁਜ਼ਾਰਾ ਕਰਦੇ ਹਨ ਅਤੇ ਤੇਜ਼ ਬਾਰਿਸ਼ ਨਾਲ ਜੋ ਵੀ ਇਹ ਪ੍ਰਕਿਰਤੀ ਚੱਲਦੀ ਆ, ਜੋ ਨਦੀਆਂ ਸਮੁੰਦਰ ਚੱਲਦੇ ਨੇ, ਇਹ ਸਾਰੇ ਰੁਕ ਜਾਣਗੇ ਜੇਕਰ ਅਸੀਂ ਕੁਦਰਤ ਨੂੰ ਕਰਤੇ ਦੇ ਕਹਿਣ ਦੇ ਉਲਟ ਚਲਾ ਦਈਏ। ਸੋ ਇਹ ਗੱਲਾਂ ਗੁਰੂ ਅਮਰਦਾਸ ਜੀ ਨੇ ਭਾਈ ਜੀਵਾ ਜੀ ਨੂੰ ਦੱਸੀਆਂ। ਉਹਨਾਂ ਨੇ ਕਿਹਾ ਕਿ ਤੁਸੀਂ ਰੁਕ ਜਾਓ, ਅਸੀਂ ਥੋੜ੍ਹਾ ਰੁਕ ਕੇ ਪ੍ਰਸ਼ਾਦ ਛਕ ਲਵਾਂਗੇ, ਖਿਚੜੀ ਦਾ ਪ੍ਰਸ਼ਾਦ ਛਕ ਲਵਾਂਗੇ, ਪਰ ਅਸੀਂ ਅਕਾਲ ਪੁਰਖ ਦੀ ਮਰਜ਼ੀ ਦੇ ਉਲਟ ਨਹੀਂ ਚੱਲਾਂਗੇ। ਸੋ ਇਹ ਗੱਲ ਸੁਣ ਕੇ ਭਾਈ ਜੀਵਾ ਜੀ ਨੇ ਹੱਥ ਜੋੜ ਕੇ ਮਾਫੀ ਮੰਗੀ ਅਤੇ ਉਹਨਾਂ ਨੇ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਰਹਿਣ ਦਾ ਇੱਕ ਹੋਰ ਸਬਕ ਸਿੱਖਿਆ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਬ੍ਰਹਮ ਦਾ ਗਿਆਨ ਹੋ ਗਿਆ। ਸੋ ਸਾਨੂੰ ਇਹ saakhi ਦੇ ਵਿੱਚ ਸਿੱਖਣ ਲਈ ਕੁਝ ਮਿਲਦਾ ਹੈ ਤੇ ਤੇਜ਼ ਬਾਰਿਸ਼ਾਂ ਆਉਂਦੀਆਂ ਨੇ, ਕਿਤੇ ਧੁੱਪ ਨਿਕਲਦੀ ਹੈ, ਕਿਤੇ ਝੱਖੜ ਚੱਲਦੇ ਆ।
ਤੇ ਕਿਤੇ ਇੱਕ ਮਿੰਟ ਦੇ ਵਿੱਚ ਹੀ ਬਾਰਿਸ਼ ਆ ਜਾਂਦੀ ਹੈ। ਸੋ ਉਸ ਦੇ ਕਰਕੇ ਸਾਨੂੰ ਅਕਾਲ ਪੁਰਖ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਣਾ ਚਾਹੀਦਾ ਕਿ ਰੱਬਾ ਤੂੰ ਇਹ ਕੀ ਕਰ ਰਿਹਾ ਹੈ। ਸੋ I hope ਤੁਹਾਨੂੰ ਇਹ saakhi ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ saakhi ਵਧੀਆ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਤਾਂ ਜੋ ਅਸੀਂ ਇਸੇ ਤਰ੍ਹਾਂ ਦੀਆਂ ਹੋਰ sakhiya ਲੈ ਕੇ ਆਪ ਜੀ ਦੇ ਸਨਮੁਖ ਆਈਏ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ।